ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਪਦ ਪੰਕਜ ਬੰਦਨ, ਸਿਮਰੋ ਅੰਗਦ ਦੋਖ ਨਿਕੰਦਨ।
ਬੰਦਨ,
ਅਮਰਦਾਸ ਗੁਰ ਹਿਰਦੇ
ਧਿਆਵ,
ਹਿਰਦੇ ਧਿਆਵ। ਸ੍ਰੀ ਗੁਰ ਰਾਮਦਾਸ
ਗੁਣ ਗਾਵ।
ਸ੍ਰੀ ਅਰਜਨ ਬਿਗਨਨ ਕੇ ਬਿਗਨਨ ਕੇ
ਨਾਸਕ, ਨਾਸਕ।
ਹਰਿ ਗੋਬਿੰਦ ਸੋਭ ਸਮਤ
ਪਰਕਾਸਕ।
ਸ੍ਰੀ ਹਰਿ
ਰਾਇ ਨਮੋ ਕਰ ਜੋਰੀ,
ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ
ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰ ਗੋਬਿੰਦ ਸਿੰਘ
ਬਸਾਲਾ।
ਧਰੋ ਧਰਾ ਪਰ ਪੁਨ ਪੁਨ
ਸੀਸਾ,
ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸਾ, ਬੰਦਉ ਬਾਰ ਬਾਰ
ਜਗਦੀਸਾ।
ਗੁਰ ਨਾਨਕ ਤੇ ਆਦਿ ਲੈ ਦਸਵੇਂ ਗੁਰ ਪਰਯੰਤ। ਬਾਰੰਬਾਰ ਹੈ ਬੰਦਨਾ ਧੰਨ ਆਦਿ ਸ੍ਰੀ ਗੁਰੂ
ਗ੍ਰੰਥ।
ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ
ਸਮਰੱਥ।
ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ
ਹੱਥ। ਹੱਥ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਰਲ ਮਿਲ ਕੇ ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਸੱਚੇ ਮਾਲਕ ਦੀ ਸਿਫਤ ਸਲਾਹ ਕਰਨ ਲਈ ਆਪਾਂ ਹਰ ਰੋਜ਼ ਗੁਰੂ ਸਾਹਿਬ ਦੇ ਕੋਲ ਆਉਂਦੇ ਆ ਤੇ ਗੁਰੂ ਸਾਹਿਬ ਨੇ ਸਾਡੇ ਤੇ ਤਰਸ ਕੀਤਾ, ਤਰਸ ਪਿਆ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੈ ਤਾਂ ਜੀਵਾਂ। ਸਤਿਗੁਰੂ ਕਹਿੰਦੇ ਜਿਨ੍ਹਾਂ ਨੂੰ ਨਾਮ ਮਿਲ ਗਿਆ ਉਹਨਾਂ ਦਾ ਤਨ ਮਨ ਹਰਿਆ ਹੋ ਗਿਆ। ਜਿਵੇਂ ਕਿਸੇ ਸੁੱਕਦੇ ਦਰਖਤ ਨੂੰ ਪਾਣੀ ਮਿਲ ਜਾਵੇ ਉਹ ਹਰਾ ਭਰਾ ਹੋ ਜਾਂਦਾ ਹੈ। ਮਹਾਤਮਾ ਬੁੱਧ ਜੀ ਇੱਕ ਵਾਰ ਤੁਰੇ ਜਾਂਦੇ ਐ, ਉਹਨਾਂ ਦੇ ਨਾਲ ਉਹਨਾਂ ਦਾ ਸੇਵਾਦਾਰ, ਤੇ ਜਾਂਦਿਆਂ ਜਾਂਦਿਆਂ ਇੱਕ ਉਹਨਾਂ ਨੇ ਬੂਟਾ ਦੇਖਿਆ, ਦਰਖਤ ਦੇਖਿਆ, ਉਹ ਸੁੱਕਦਾ ਜਾਂਦਾ ਹੈ। ਸੁੱਕਦਾ ਜਾਂਦਾ ਦੇਖਿਆ ਤੇ ਮਹਾਤਮਾ ਬੁੱਧ ਜੀ ਕਹਿੰਦੇ ਚੇਲੇ ਨੂੰ, ਕਹਿੰਦੇ ਵੀ ਇਹਦੇ ਵਿੱਚ ਆ ਗੜਵੇ ਚੋਂ ਪਾਣੀ ਪਾ ਦੇ। ਪੁਰਾਣੇ ਸਮਿਆਂ ਵਿੱਚ ਪਾਣੀ ਘੱਟ ਹੁੰਦਾ ਸੀ ਤੇ ਉਹ ਜਿਹੜਾ ਗੜਬਾ ਹੁੰਦਾ ਸੀ ਉਹ ਮਤਲਬ ਪਾਣੀ ਵਰਤਣ ਵਾਸਤੇ ਹੀ ਹੁੰਦਾ ਸੀ ਉਹਦੇ ਵਿੱਚ। ਤੇ ਮਹਾਤਮਾ ਜੀ ਕਹਿੰਦੇ ਇਹਦੇ ਵਿੱਚ ਪਾਣੀ ਪਾ ਦਿਓ। ਕਹਿੰਦਾ ਜੀ ਮਹਾਤਮਾ ਜੀ ਆਪਣੇ ਕੋਲ ਤੇ ਪਾਣੀ ਇੰਨਾ ਹੀ ਪਾਣੀ ਹੈ, ਇਹਦੇ ਵਿੱਚ ਪਾਤਾ ਤੇ ਆਪਾਂ ਤੇ ਪਿਆਸੇ ਮਰ ਜਾਂਗੇ, ਆਪਣਾ ਤੇ ਨੇੜੇ ਤੇੜੇ ਪਾਣੀ ਵੀ ਨਹੀਂ ਮਿਲਣਾ ਆਪਾਂ ਨੂੰ। ਮਹਾਤਮਾ ਬੁੱਧ ਜੀ ਕਹਿੰਦੇ ਐ ਆਪਣੇ ਨਾਲੋਂ ਪਹਿਲਾਂ ਇਹਨੂੰ ਪਾਣੀ ਜ਼ਰੂਰੀ ਹੈ, ਇਹ ਸੁੱਕਦਾ ਜਾਂਦਾ, ਜਦੋਂ ਮਰਾਂਗੇ ਆਪਾਂ ਦੇਖੀ ਜਾਏਗੀ। ਇਹ ਹੁਣ ਮਰ ਰਹੇ ਆ, ਆਪਾਂ ਅਜੇ ਪਤਾ ਨਹੀਂ ਕਦੋਂ ਮਰਨਾ। ਇਸ ਕਰਕੇ ਪਹਿਲਾਂ ਇਹਨੂੰ ਪਾਣੀ ਜ਼ਰੂਰੀ ਹੈ, ਇਹਨੂੰ ਹਰਾ ਭਰਿਆ ਕਰੀਏ। ਇਸ ਕਰਕੇ ਜਿਵੇਂ ਸੁੱਕਦੇ ਹੋਏ ਦਰਖਤ ਨੂੰ, ਬੂਟੇ ਨੂੰ ਪਾਣੀ ਜ਼ਰੂਰੀ ਹੈ, ਇਸੇ ਤਰ੍ਹਾਂ ਸਾਡੇ ਮਨ ਨੂੰ ਹਰਿਆ ਭਰਿਆ ਮਤਲਬ ਤਾਜ਼ਾ ਰੱਖਣ ਵਾਸਤੇ, ਮਨ ਨੂੰ ਜਾਗਦਾ ਰੱਖਣ ਵਾਸਤੇ ਗੁਰੂ ਦਾ ਨਾਮ ਜ਼ਰੂਰੀ ਹੈ। ਤਾਂ ਹੀ ਗੁਰੂ ਸਾਹਿਬ ਕਹਿੰਦੇ ਨਾਨਕ ਨਾਮ ਮਿਲੈ ਤਾਂ ਜੀਵਾਂ। ਜੇ ਮਾਲਕ ਜੀ ਤੁਹਾਡਾ ਨਾਮ ਮਿਲਦਾ ਤੇ ਮੈਂ ਜਿਉਂਦਾ, ਆਖਾਂ ਜੀਵਾਂ ਵਿਸਰੈ ਮਰ ਜਾਓ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੁਹਾਡਾ ਨਾਮ ਮੈਂ ਲੈਂਦਾ ਤੇ ਮੈਂ ਜਿਉਂਦਾ ਹਾਂ, ਜਦੋਂ ਮੈਨੂੰ ਨਾਮ ਵਿਸਰ ਗਿਆ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਮਰ ਗਿਆ ਹੁੰਦਾ।
ਨਾਮ ਦੇ ਨਾਲ ਬੰਦਾ ਜਿਉਂਦਾ। ਗੁਰੂ ਕਹਿੰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਕਹਿੰਦੇ ਜਿਉਂਦੇ ਉਹ ਹੈ ਜਿਨ੍ਹਾਂ ਦੇ ਕੋਲੇ ਵਾਹਿਗੁਰੂ ਦਾ ਨਾਮ ਵਸਦਾ। ਇਸ ਕਰਕੇ ਸਾਡੇ ਤੇ ਮਾਲਕ ਨੇ ਮਿਹਰ ਕੀਤੀ ਹੈ, ਆਪਣੇ ਦਰ ਦੇ ਨਾਲ ਜੋੜ ਕੇ ਰੱਖਿਆ ਤੇ ਸਾਨੂੰ ਭਜਨ ਬੰਦਗੀ ਕਰਨ ਦਾ ਮਾਲਕ ਨੇ ਸਮਾਂ ਬਖਸ਼ਿਆ। ਤੇ ਇਸੇ ਤਰ੍ਹਾਂ ਜਿਵੇਂ ਇੱਕ ਦਰਖਤ ਨੂੰ ਪਾਣੀ ਜ਼ਰੂਰੀ ਹੈ, ਜਿਹੜੇ ਗੁਰੂ ਨੂੰ ਪ੍ਰੇਮ ਕਰਨ ਵਾਲੇ ਹੈ ਸਾਈਂ ਦਾਸ ਜੀ, ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਰਿਸ਼ਤੇ ਵਿੱਚ ਸਾਢੂ ਲੱਗਦੇ ਹੈ। ਮਾਤਾ ਦਮੋਦਰੀ ਜੀ ਦੀ ਭੈਣ ਬੀਬੀ ਰਾਮੋ ਜੀ ਵਿਆਹੇ ਹੋਏ ਨੇ। ਇਹਨਾਂ ਨੇ ਆਪ ਜੀ ਨੇ ਕੱਲ੍ਹ ਸੁਣਿਆ ਵੀ ਸੋਹਣਾ ਘਰ ਬਣਾਇਆ ਤੇ ਮਹਾਰਾਜ ਦੇ ਚਰਨ ਪਵਾਉਣ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਆ, ਰੋਜ਼ ਫਰਿਆਦਾਂ ਕਰਦੇ ਆ। ਕਈ ਦਿਨ ਬੀਤ ਗਏ, ਸਤਿਗੁਰੂ ਆਏ ਨਹੀਂ ਐ। ਤੇ ਬੀਬੀ ਰਾਮੋ ਕਹਿੰਦੀ ਵੀ ਆਪਾਂ ਮਹਾਰਾਜ ਨੂੰ ਜਾ ਕੇ ਮਿਲਦੇ ਆ ਅੰਮ੍ਰਿਤਸਰ ਸਾਹਿਬ, ਉੱਥੇ ਜਾ ਕੇ ਸਤਿਗੁਰਾਂ ਨੂੰ ਅਰਦਾਸ ਕਰਾਂਗੇ। ਸਾਈਂ ਦਾਸ ਕਹਿੰਦਾ, ਭਲੀਏ ਲੋਕੇ, ਆਪਾਂ ਸਤਿਗੁਰਾਂ ਕੋਲੇ ਉੱਥੇ ਨਹੀਂ ਜਾਣਾ, ਗੁਰੂ ਜਾਣਦਾ ਮੁਹੱਬਤਾਂ ਸੱਚੀਆਂ ਨੂੰ, ਸਤਿਗੁਰੂ ਜਾਣਦੇ ਆ ਸਾਡੇ ਕੋਲੇ ਆਉਣਗੇ ਜ਼ਰੂਰ, ਆਪਾਂ ਘਰ ਵਿੱਚ ਰਹਿ ਕੇ ਯਾਦ ਕਰਨਾ ਹੈ। ਤੇ ਫਿਰ ਉਹ ਸਾਈਂ ਦਾਸ ਜੀ ਆਪਣੇ ਘਰ ਵਿੱਚ ਯਾਦ ਕਰਦੇ ਆ ਮਹਾਰਾਜ ਨੂੰ। ਫਿਰ ਉਸ ਤੋਂ ਬਾਅਦ ਅਗਲੀ ਜਿਹੜੀ ਵਿਚਾਰ ਹੈ, ਆਓ ਆਪਾਂ ਸ਼ੁਰੂ ਕਰੀਏ। ਪਿਆਰ ਸਹਿਤ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਊਠਤ ਬੈਠਤ ਸੋਵਤ ਚਾਲਤ, ਗੁਰ ਆਗਵਨ ਸਦੀਵ ਸੰਭਾਲਤ।
ਤੇ ਇਹਨਾਂ ਦੇ ਅੰਦਰ ਕਿੰਨਾ ਪ੍ਰੇਮ ਹੈ, ਜਦੋਂ ਵੀ ਉੱਠਦੇ ਬੈਠਦੇ ਸੌਂਦੇ ਜਾਗਦੇ ਚੱਲਦੇ ਫਿਰਦੇ ਹਰ ਵੇਲੇ ਮਹਾਰਾਜ ਜੀ ਦੀ ਯਾਦ ਮਨ ਵਿੱਚ ਵਸਾਈ ਹੋਈ ਹੈ। ਮਹਾਰਾਜ ਨੂੰ ਯਾਦ ਕਰਦੇ ਐ ਤੇ ਇੰਤਜ਼ਾਰ ਕਰਦੇ ਰਹਿੰਦੇ ਨੇ।
ਜੁਤ ਦਮੋਦਰੀ ਕੇ ਚਲ ਆਵੈ, ਮਮ ਕਰ ਬੈਠੈ ਦਰਸ਼ ਦਿਖਾਵੈ।
ਤੇ ਬੀਬੀ ਰਾਮੋ ਕਹਿੰਦੇ, ਲੈ ਮੇਰੀ ਭੈਣ ਦਮੋਦਰੀ ਆਵੇਗੀ ਸਾਡੇ ਘਰ ਚੱਲ ਕੇ ਤੇ ਸਾਨੂੰ ਸਾਰਿਆਂ ਨੂੰ ਬੈਠਿਆਂ ਨੂੰ ਦਰਸ਼ਨ ਦੇਣਗੇ।
ਕਿਤਕ ਦਿਵਸ ਇੱਥੇ ਜਬ ਬੀਤੇ, ਪੁਨ ਰਾਮੋ ਕੈ ਪਾਸੋ ਪ੍ਰੀਤੇ।
ਜਦ ਇਸ ਤਰ੍ਹਾਂ ਕਈ ਦਿਨ ਬੀਤ ਗਏ ਤਾਂ ਬੀਬੀ ਰਾਮੋ ਬੜੇ ਪ੍ਰੇਮ ਦੇ ਨਾਲ ਆਪਣੇ ਘਰ ਵਾਲੇ ਸਾਈਂ ਦਾਸ ਨੂੰ ਕਹਿਣ ਲੱਗੀ ਹੈ,
ਜੇ ਨਾ ਚਲੇ ਮਨ ਬੋਚ ਮੋਰਾ, ਪਾਤੀ ਲਿਖ ਪਠੀਐ ਗੁਰ ਔਰਾ।
ਤੇ ਸਾਈਂ ਦਾਸ ਨੂੰ ਬੀਬੀ ਰਾਮੋ ਕਹਿੰਦੇ, ਜੇ ਉੱਥੇ ਨਹੀਂ ਜਾਣਾ ਆਪਾਂ ਅੰਮ੍ਰਿਤਸਰ ਸਾਹਿਬ, ਫਿਰ ਆਪਾਂ ਮਹਾਰਾਜ ਲਈ ਇੱਕ ਚਿੱਠੀ ਲਿਖ ਕੇ ਭੇਜ ਦਿੰਦੇ ਹਾਂ।
ਉਤਰ ਲਿਖੇ ਜਾਏ ਸਭ ਜਾਨੀ, ਆਵਣ ਹੋਏ ਕੈ ਨਹਿ ਇਸ ਫਾਨੀ।
ਤੇ ਮਹਾਰਾਜ ਜਦੋਂ ਉੱਤਰ ਲਿਖ ਕੇ ਦੇਣਗੇ ਤੇ ਸਭ ਕੁਝ ਜਾਣ ਜਾਵਾਂਗੇ, ਉਹਨਾਂ ਦਾ ਇਸ ਥਾਂ ਤੇ ਆਉਣਾ ਹੋਵੇਗਾ ਕਿ ਨਹੀਂ।
ਬਹੁਰ ਕਰੋ ਜਿਮ ਤਿਵ ਉਰ ਭਾਵੈ, ਪ੍ਰਣ ਪੂਰਨ ਕੀ ਸਭ ਸੁਨ ਪਾਵੈ।
ਤੇ ਫਿਰ ਆਪਾਂ ਉਸੇ ਤਰ੍ਹਾਂ ਕਰਾਂਗੇ ਜਿਵੇਂ ਉਹ ਕਹਿਣਗੇ। ਤੇ ਇਹ ਸਾਈਂ ਦਾਸ ਜੀ ਕਹਿੰਦੇ ਵੀ ਆਪਾਂ ਇਸ ਤਰ੍ਹਾਂ ਚਿੱਠੀ ਵੀ ਨਹੀਂ ਲਿਖਣੀ। ਮਹਾਰਾਜ ਤੇ ਹਰ ਕਿਸੇ ਦੇ ਮਨ ਦੀ ਗੱਲ ਜਾਣਦੇ ਐ ਤੇ ਸਤਿਗੁਰੂ ਜੀ ਸਾਡੇ ਪ੍ਰੇਮ ਨੂੰ ਆਪ ਹੀ ਜਾਣ ਲੈਣਗੇ।
ਸਾਈਂ ਦਾਸ ਭਣਿਓ ਪੁਨ ਬੈਨ, ਬੋਲਤ ਭਰਿਓ ਪ੍ਰੇਮ ਜਲ ਨੈਣ।
ਤੇ ਸਾਈਂ ਦਾਸ ਬਹੁਤ ਸਤਿਗੁਰਾਂ ਨੂੰ ਪ੍ਰੇਮ ਕਰਦਾ ਸੀ। ਮਹਾਰਾਜ ਨੂੰ ਸਾਡੂ ਹੀ ਨਹੀਂ ਜਾਣਿਆ ਵੀ ਸਾਡਾ ਰਿਸ਼ਤੇਦਾਰ ਹੈ। ਸਾਈਂ ਦਾਸ ਕਹਿੰਦਾ ਉਹ ਤੂੰ ਮੇਰੇ ਪ੍ਰਾਣ ਆਧਾਰ ਆ, ਗੁਰੂ ਤੇ ਮੇਰੇ ਪ੍ਰਾਣਾਂ ਦਾ ਆਧਾਰ ਹੈ। ਮਹਾਰਾਜ ਨੂੰ ਗੁਰੂ ਕਰਕੇ ਜਾਣਿਆ ਉਹਨੇ। ਤੇ ਮਹਾਰਾਜ ਨੂੰ ਬੋਲਦਾ ਬੋਲਣ ਲੱਗਿਆ, ਪ੍ਰੇਮ ਦੇ ਨਾਲ ਅੱਖਾਂ ਵਿੱਚੋਂ ਜਲ ਭਰ ਆਇਆ।
ਹੇ ਸਮੁੱਦ ਮੇ ਨੈ ਮੈਂ ਮਾਨੋ, ਹਿਰਦੈ ਪ੍ਰੇਮ ਤੇ ਨਾ ਆਨੋ।
ਤੇ ਮਾਤਾ ਸੁੰਦਰੀ ਨੂੰ ਕਹਿੰਦਾ, ਸੁੰਦਰੀਏ, ਕਹਿੰਦੇ ਨੇ, ਸਾਈਂ ਦਾਸ ਕਹਿੰਦਾ ਹੈ ਕਿ ਰਾਮੋ ਮੈਂ ਨਹੀਂ ਮੰਨਾਂਗਾ, ਆਪਣੇ ਹਿਰਦੇ ਦੇ ਵਿੱਚ ਪ੍ਰੇਮ ਦੇ ਨਾਲ ਗੁਰੂ ਨੂੰ ਮੈਂ ਇਸ ਥਾਂ ਤੇ ਲਿਆਵਾਂਗਾ।
ਸਕਲ ਦੇਸ ਕੋ ਹੋਵੈ ਭਲੇ, ਸਿੱਖੀ ਸਾਰੈ ਸਤਿਗੁਰ ਮਿਲੇ।
ਹਾਂ, ਕਹਿੰਦੇ ਸਾਈਂ ਦਾਸ ਕਹਿਣ ਲੱਗਿਆ ਵੀ ਸਾਰੇ ਦੇਸ਼ ਦਾ ਭਲਾ ਹੋਵੇਗਾ ਜਦੋਂ ਮਤਲਬ ਆਪਣੇ ਇਲਾਕੇ ਵਿੱਚ ਸਤਿਗੁਰੂ ਆਉਣਗੇ, ਸਾਰੇ ਪਿੰਡ ਦਾ ਭਲਾ ਹੋਵੇਗਾ, ਸਾਰੇ ਇਲਾਕੇ ਨੂੰ ਸਾਂਭਣਗੇ ਤੇ ਸਿੱਖੀ ਦੀ ਸੰਭਾਲ ਕਰਨਗੇ।
ਆਪਣਾ ਜਾਉ ਲਿਖੋ ਨਹਿ ਪਾਤੀ, ਸਿਮਰੋ ਨਿਸ ਦਿਨ ਕਰ ਮਤ ਰਾਤੀ।
ਨਾ ਮੈਂ ਆਪ ਜਾਵਾਂਗਾ, ਨਾ ਮੈਂ ਚਿੱਠੀ ਲਿਖਾਂਗਾ, ਮੈਂ ਤੇ ਦਿਨ ਰਾਤ ਮਹਾਰਾਜ ਨੂੰ ਯਾਦ ਕਰਾਂਗਾ ਤੇ ਸਿਮਰਨ ਕਰਦਾ ਰਹਾਂਗਾ।
ਆਏ ਆਪ ਹੀ ਤੇ ਸੁਖ ਕਰੈ, ਲਖੈ ਪ੍ਰੀਤਿ ਉਰ ਆਸਾਂ ਪੂਰੈ।
ਤੇ ਆਪ ਆ ਕੇ ਸਾਨੂੰ ਸੁਖੀ ਕਰਨਗੇ, ਸਾਡੀ ਆਸ ਪੂਰੀ ਕਰਨਗੇ। ਬੈਠਾ ਰਹੋ ਤੂੰ ਸੀਸ ਝੁਕਾ ਕੇ, ਸਤਿਗੁਰ ਆਪ ਉਠਾਵਣਗੇ। ਮਹਾਰਾਜ ਨੂੰ ਸ਼ਰਧਾ ਭਾਵਨਾ ਦੇ ਨਾਲ ਕਹਿੰਦੇ ਸਿਰ ਨੀਵਾਂ ਕਰਕੇ ਮੈਂ ਤੇ ਯਾਦ ਕਰਦੇ ਰਹਿਣਾ। ਇੱਕ ਦਿਨ ਮੇਰੇ ਸਤਿਗੁਰੂ ਜੀ ਆਉਣਗੇ, ਸਾਡੇ ਘਰ ਚਰਨ ਪਾਉਣਗੇ ਤੇ ਮੈਨੂੰ ਨੀਵੀਂ ਪਾਈ ਬੈਠੇ ਨੂੰ ਮੈਨੂੰ ਮੋਢਿਆਂ ਤੋਂ ਉੱਠ ਕੇ ਉਠਾਉਣਗੇ ਤੇ ਆਪਣੇ ਗਲ ਨਾਲ ਲਾ ਲੈਣਗੇ। ਮੇਰਾ ਗੁਰੂ ਆਵੇਗਾ ਤੇ ਮੇਰੀ ਆਸ ਪੂਰੀ ਕਰੇਗਾ।
ਦਿਨ ਪ੍ਰਤ ਬਸਤ ਸਕਲ ਸਕੇਲੇ, ਬਹੁ ਦਾਸਨ ਜੁਤ ਗੁਰ ਕੋ ਮੇਲੇ।
ਤੇ ਹੁਣ ਆਪਾਂ ਦਿਨ ਪ੍ਰਤੀ ਦਿਨ ਆਪਾਂ ਗੁਰੂ ਵਾਸਤੇ ਬਹੁਤ ਵਸਤਾਂ ਇਕੱਠੀਆਂ ਕਰਨੀਆਂ ਤੇ ਜਦੋਂ ਗੁਰੂ ਸਾਹਿਬ ਆਉਣਗੇ ਸੇਵਕਾਂ ਦੇ ਸਮੇਤ ਸਾਰਿਆਂ ਨੂੰ ਮਿਲਾਂਗੇ।
ਸਗਰੀ ਸੇਵ ਕਰੋ ਨਿਜ ਘਰ ਤੇ, ਨਹੀਂ ਆਪ ਤੇ ਲੈ ਕੁਛ ਕਰਤੇ।
ਹਾਂ, ਸਾਰੀ ਸੇਵਾ ਕਹਿੰਦੇ ਆਪਣੇ ਘਰ ਤੋਂ ਕਰਾਂਗੇ।
ਆਪ ਤੋਂ ਲੈ ਕੇ ਕੁਝ ਨਹੀਂ ਵਰਤਾਵਾਂਗੇ।
ਤਿਆਰੀ ਕਰਤਿਓ ਦਿਵਸ ਬਤਾਵੈ, ਕਹੂੰ ਕਹਾਂ ਲਗ ਪ੍ਰੇਮ ਉਪਾਵੈ।
ਤੇ ਸਾਈਂ ਦਾਸ ਜੀ ਤਿਆਰੀਆਂ ਕਰਦਿਆਂ ਕਰਦਿਆਂ ਦਿਨ ਲੰਘ ਗਿਆ, ਰਾਤ ਲੰਘ ਗਈ, ਇਸੇ ਤਰ੍ਹਾਂ ਜਿਹੜਾ ਸਮਾਂ ਬਤੀਤ ਹੁੰਦਾ ਜਾਂਦਾ ਹੈ।
ਬਸਨ ਬਭੂਖਣ ਦੇਣ ਉਪਾਇਨ, ਕਰ ਕਰ ਤਿਆਰ ਧਰਤ ਹੈ ਆਇਨ।
ਤੇ ਮਹਾਰਾਜ ਦੇ ਲਈ ਵਸਤਰ ਗਹਿਣੇ ਦੇਣ ਵਾਲੀਆਂ ਜਿਹੜੀਆਂ ਚੀਜ਼ਾਂ ਘਰ ਦੇ ਵਿੱਚ ਤਿਆਰ ਕਰਕੇ ਰੱਖੀ ਜਾਂਦੇ ਐ।
ਆਜ ਕਾਲ ਮੈਂ ਗੁਰ ਆਗਵਨ, ਆਏ ਬਰਾਜੈ ਮਮ ਭਾਵਨ।
ਤੇ ਇਹਨਾਂ ਦੇ ਮਨ ਵਿੱਚ ਜਿਹੜੀ ਇੱਛਾ ਸ਼ਰਧਾ ਇਹ ਹੈ ਵੀ ਮਹਾਰਾਜ ਅੱਜ ਆਏ ਤੇ ਕੱਲ੍ਹ ਆਏ, ਅੱਜ ਆਏ ਕਿ ਕੱਲ੍ਹ ਆਏ, ਵੀ ਆਉਣਗੇ ਮਹਾਰਾਜ ਜ਼ਰੂਰ, ਇੱਕ ਦੋ ਦਿਨਾਂ ਤੱਕ ਸਾਡੇ ਘਰ ਆਉਣਗੇ।
ਧੰਨ ਭਾਗ ਮੈਂ ਤਿਹ ਦਿਨ ਹੋਬੋ, ਨਿਜ ਘਰ ਮੈਂ ਥਿਤ ਸਤਿਗੁਰ ਜੋਬੋ।
ਇਹ ਸਾਈਂ ਦਾਸ ਕਹਿੰਦਾ ਮੇਰੇ ਧੰਨ ਭਾਗ ਹੋਣਗੇ ਜਿਸ ਦਿਨ ਸਤਿਗੁਰੂ ਜੀ ਸਾਡੇ ਘਰ ਚਰਨ ਪਾਉਣਗੇ।
ਜਬ ਕਿਰਪਾ ਧਾਰੈਂਗੇ ਨਾਥ, ਸਭ ਪਰਿਵਾਰ ਲੇਹ ਨਿਜ ਸਾਥ।
ਤੇ ਮਹਾਰਾਜ ਸਾਈਂ ਨਾਥ ਮੇਰੇ ਜਿੱਦੇ ਕਿਰਪਾ ਕਰਨਗੇ ਨਾ, ਸਾਰੇ ਪਰਿਵਾਰ ਨੂੰ ਲੈ ਕੇ ਸਾਡੇ ਘਰ ਆਉਣਗੇ।
ਮੋਹਿ ਦੀਨ ਕੀ ਦਸ਼ਾ ਨਿਹਾਰੈ, ਤਤ ਛਨ ਮਾਰਗ ਪਗ ਡਾਰੈ।
ਮੇਰੇ ਗਰੀਬ ਦੀ ਹਾਲਤ ਦੇਖ ਕੇ ਮਹਾਰਾਜ ਸਾਡੇ ਘਰ ਵਾਲੇ ਰਾਹ ਵੱਲ ਨੂੰ ਪੈਰ ਧਰਨਗੇ।
ਸਫਲ ਕਰੈ ਮਮ ਸਦਨ ਚਨਾਇਓ, ਬਸੇ ਆਣ ਪਰੇ ਅੰਕ ਡਸਾਇਓ।
ਤੇ ਮਹਾਰਾਜ ਕਿਰਪਾ ਕਰਨਗੇ, ਮੇਰੇ ਘਰ ਦੇ ਵਿੱਚ ਚਰਨ ਪਾਉਣਗੇ, ਨਵੇਂ ਘਰ ਦੇ ਵਿੱਚ ਜਿਹੜਾ ਪਲੰਘ ਡਾਹਿਆ ਹੈ, ਇੱਥੇ ਆ ਕੇ ਸਤਿਗੁਰੂ ਬੈਠਣਗੇ।
ਹਾਥ ਜੋਰ ਮੈਂ ਥਿਰੋ ਅਗਾਰੀ, ਕਰਹੁ ਜਿਉ ਜਿਉ ਸਮੁਖ ਉਚਾਰੀ।
ਆਪਣੇ ਮਨ ਵਿੱਚ ਕਿੰਨੇ ਸੁਪਨੇ ਸਜਾਈ ਬੈਠਾ, ਕਿੰਨੇ ਖਿਆਲ ਬਣਾਈ ਬੈਠਾ ਵੀ ਮਹਾਰਾਜ ਆਏ ਸਾਡੇ ਘਰੇ ਆਉਣਗੇ, ਜਿਹੜਾ ਪਲੰਘ ਡਾਹਿਆ ਉੱਥੇ ਸਤਿਗੁਰੂ ਬਹਿ ਜਾਣਗੇ ਤੇ ਮੈਂ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਖੜ੍ਹ ਕੇ ਅਰਦਾਸਾਂ ਬੇਨਤੀਆਂ ਕਰਾਂਗਾ ਤੇ ਮਹਾਰਾਜ ਜਿਵੇਂ ਜਿਵੇਂ ਕਹਿਣਗੇ ਉਸੇ ਤਰ੍ਹਾਂ ਮੈਂ ਕਾਰਜ ਕਰਾਂਗਾ।
ਐਸੀ ਖਿੱਚ ਪ੍ਰੇਮ ਕੀ ਭਈ, ਸੁਧ ਬਿਹਾਰ ਬਿਸਰ ਸਭ ਗਈ।
ਇੰਨਾ ਪ੍ਰੇਮ ਦੇ ਵਿੱਚ ਮਗਨ ਹੋ ਗਏ, ਇੱਕ ਦਿਨ ਇਹ ਆ ਗਿਆ ਕਾਰ ਵਿਹਾਰ ਦੇ ਸੋਝੀ ਭੁੱਲ ਗਈ ਵੀ ਅੱਜ ਮੈਂ ਕੁਝ ਕਰਨਾ, ਯਾਦ ਚੇਤੇ ਨਹੀਂ ਰਿਹਾ। ਮਹਾਰਾਜ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਗਏ।
ਦੋਨੋਂ ਦਿਸ ਕੋ ਪ੍ਰੇਮ ਪਛਾਨਾ, ਸ੍ਰੀ ਗੁਰੂ ਹਰਗੋਬਿੰਦ ਸੁਜਾਨਾ।
ਤੇ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋਵਾਂ ਪਾਸਿਓਂ ਪ੍ਰੇਮ ਨੂੰ ਪਛਾਣ ਲਿਆ।
ਨਾਨਕ ਮਤੇ ਰਾਧੈ ਸਾਧੂ, ਸਿੱਧਣ ਤੇ ਲੈ ਬਾਧਾ ਆਦੋ।
ਇੱਕ ਨਾ ਸਾਧੂ ਸੀਗਾ ਮਹਾਰਾਜ ਦਾ ਪ੍ਰੇਮੀ, ਤੇ ਉਹ ਨਾਨਕ ਮੱਤੇ ਜਾ ਕੇ ਉੱਥੇ ਰਹਿਣ ਲੱਗਿਆ। ਨਾਨਕ ਮੱਤਾ ਗੁਰੂ ਨਾਨਕ ਸਾਹਿਬ ਨੇ ਵਸਾਇਆ ਹੋਇਆ, ਉਹਨੂੰ ਪਹਿਲਾਂ ਗੋਰਖ ਮੱਤਾ ਕਹਿੰਦੇ ਹੁੰਦੇ ਸੀ। ਗੋਰਖ ਨੇ ਉੱਥੇ ਬੰਦਗੀ ਕਰੀ ਸੀਗੀ, ਭਜਨ ਬੰਦਗੀ ਕਰਿਆ ਸੀ, ਤਪ ਸਥਾਨ ਸੀ ਗੋਰਖ ਦਾ। ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਾ ਕੇ ਆਰਾਧਨਾ ਬੰਦਗੀ ਕਰਕੇ ਉਹ ਥਾਂ ਨੂੰ ਜਿੱਤ ਲਿਆ ਤੇ ਉਹਦਾ ਨਾਂ ਪਿਆ ਸੀ ਨਾਨਕ ਮੱਤਾ।
ਉੱਥੇ ਇੱਕ ਸਾਧੂ ਮਹਾਰਾਜ ਨੂੰ ਯਾਦ ਕਰਦਾ ਹੁੰਦਾ ਸੀ ਤੇ ਉਹ ਸਾਧੂ ਨੂੰ ਉਹਨਾਂ ਨੇ ਬੜਾ ਤੰਗ ਕਰੇ। ਅਗਲੇ ਪ੍ਰਸੰਗ ਵਿੱਚ, ਆਉਣ ਵਾਲੇ ਪ੍ਰਸੰਗ ਵਿੱਚ ਉਹ ਜਿਹੜਾ ਸਾਧੂ ਦੇ ਨਾਲ ਉੱਥੇ ਕੀ ਕੁਝ ਹੁੰਦਾ ਸੀ, ਜੋਗੀ ਰਹਿੰਦੇ ਸੀ ਉੱਥੇ ਫਿਰ ਵੀ, ਉਹ ਆਪਾਂ ਉਹ ਅਗਲੇ ਪ੍ਰਸੰਗ ਦੇ ਵਿੱਚ ਉਹਦੀ ਗੱਲ ਕਰਾਂਗੇ। ਤੇ ਮਤਲਬ ਇਸ ਹਰਗੋਬਿੰਦ ਸਾਹਿਬ ਮਹਾਰਾਜ ਜੀ ਉੱਥੇ ਜਿਹੜਾ ਨਾਨਕ ਮੱਤੇ ਵਿੱਚ ਸਾਧੂ ਰਹਿੰਦਾ ਉਹ ਵੀ ਮਹਾਰਾਜ ਨੂੰ ਯਾਦ ਕਰਦਾ ਹੈ। ਡਰੌਲੀ ਭਾਈ ਕੀ ਦੇ ਵਿੱਚ ਸਾਈਂ ਦਾਸ ਰਹਿੰਦਾ ਹੈ, ਉਹ ਵੀ ਮਹਾਰਾਜ ਨੂੰ ਯਾਦ ਕਰਦਾ ਹੈ।
ਗ੍ਰਾਮ ਡਰੋਲੀ ਸਾਈਂ ਦਾਸ, ਠਾਨਿਓ ਪ੍ਰਾਨ ਗੁਰ ਵਸੇ ਆਵਾਸ।
ਹਾਂ, ਡਰੌਲੀ ਪਿੰਡ ਦੇ ਵਿੱਚ ਸਾਈਂ ਦਾਸ ਨੇ ਪ੍ਰਣ ਕੀਤਾ ਹੋਇਆ ਸੀ।
ਪ੍ਰੇਮ ਦਾਮ ਤੇ ਐਚਨ ਹੋਏ, ਮਿਲਿਓ ਚਹਿਤ ਚਿਤ ਵਿਤ ਦਿਸ ਦੋਏ।
ਮਨ ਵਿੱਚ ਸੋਚਦਾ ਵੀ ਗੁਰੂ ਜੀ ਇੱਕ ਵਾਰ ਆ ਕੇ ਸਾਡੇ ਘਰ ਵਸਣਗੇ। ਪ੍ਰੇਮ ਦੇ ਖਿੱਚੇ ਹੋਏ ਦੋਵਾਂ ਨੂੰ ਗੁਰੂ ਜੀ ਮਿਲਣ ਵਾਸਤੇ ਸੋਚਣ ਲੱਗੇ ਨੇ।
ਬਿਰਦ ਸਵਾਰ ਗਰੀਬ ਨਵਾਜ, ਚਾਹਤ ਕਰੇ ਦਾਸਨ ਕੇ ਕੱਜ।
ਤੇ ਮਹਾਰਾਜ ਬਿਰਦ ਨੂੰ ਸੰਭਾਲਣ ਵਾਲੇ, ਆਪਣੇ ਧਰਮ ਦੀ ਪਛਾਣ ਕਰਨ ਵਾਲੇ, ਰੱਖਿਆ ਕਰਨ ਵਾਲੇ, ਆਪਣੇ ਦਾਸਾਂ ਦੇ ਸਤਿਗੁਰੂ ਕਾਰਜ ਕਰਨਾ ਚਾਹੁੰਦੇ ਐ।
ਜੁਤ ਪਰਵਾਰ ਡਰੋਲੀ ਚਾਹਤ, ਨਿਜ ਘਰ ਬਿਖੈ ਬਸਾਏ ਉਮਾਹਤ।
ਤੇ ਸਤਿਗੁਰੂ ਜੀ ਕਹਿੰਦੇ ਆ ਵੀ ਡਰੌਲੀ ਜਾਣਾ ਵੀ ਹੈ ਤੇ ਸਾਈਂ ਦਾਸ ਜੀ ਦਾ ਜਿਹੜਾ ਘਰ ਹੈ ਉੱਥੇ ਸਾਡਾ ਵਸਣਾ ਵੀ ਜ਼ਰੂਰੀ ਹੈ।
ਸਾਧ ਚਾਹੈ ਜੋਗਣ ਕੀ ਜੀਤ, ਸ੍ਰੀ ਨਾਨਕ ਥਲ ਮਹਿ ਧਰ ਪ੍ਰੀਤ।
ਤੇ ਜਿਹੜਾ ਸਾਧੂ ਅਲਮਸਤ ਨਾਂ ਸੀ ਉਹਦਾ ਸਾਧੂ ਦਾ, ਉਹ ਨਾਨਕ ਮੱਤੇ ਜੋਗੀਆਂ ਤੇ ਜਿੱਤ ਪਾਉਣੀ ਚਾਹੁੰਦਾ ਸੀ ਤੇ ਉਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸਥਾਨ ਨੂੰ ਬੜੇ ਪ੍ਰੇਮ ਦੇ ਨਾਲ ਧਾਰਨ ਕੀਤਾ ਸੀ।
ਜਿਮ ਪ੍ਰਸਥਾਨ ਬਣੈ ਜੁਗ ਥਾਨ, ਤਥਾ ਵਿਚਾਰਤ ਗੁਰ ਭਗਵਾਨ।
ਦੋਵੇਂ ਥਾਵਾਂ ਤੇ ਸਤਿਗੁਰਾਂ ਦਾ ਜਾਣਾ ਬਣਦਾ ਸੀ। ਹੁਣ ਦੋਨੇ ਪ੍ਰੇਮੀ ਆ, ਮਹਾਰਾਜ ਨੂੰ ਯਾਦ ਕਰਦੇ ਆ। ਨਾਨਕ ਮੱਤੇ ਅਲਮਸਤ ਸਾਧੂ ਬੈਠੇ, ਇਧਰ ਸਾਈਂ ਦਾਸ ਬੈਠੇ, ਦੋਵੇਂ ਮਹਾਰਾਜ ਨੂੰ ਯਾਦ ਕਰਦੇ ਐ ਤੇ ਸਤਿਗੁਰੂ ਜੀ ਇਹਨਾਂ ਦੋਨਾਂ ਦੀ ਭਾਵਨਾ ਪੂਰੀ ਕਰਨਾ ਚਾਹੁੰਦੇ ਨੇ।
ਸਭ ਵਿਦ ਮਨ ਕੋ ਸਮਝਾਵਣ ਕਰ ਮਨ ਮੈਂ, ਚਿਤ ਕੋ ਧਾਰਤ ਪੰਥ ਗਮਨ ਮੈਂ।
ਤੇ ਸਭ ਤਰ੍ਹਾਂ ਮਨ ਵਿੱਚ ਸਮਝ ਕੇ ਚਿੱਤ ਵਿੱਚ ਚੱਲਣ ਦਾ ਸਤਿਗੁਰੂ ਨੇ ਇਰਾਦਾ ਬਣਾ ਲਿਆ।
ਬਣਿਓ ਵਛੈ ਪਹੁੰਚਣ ਤਹਾਂ, ਸ੍ਰੀ ਹਰਿ ਗੋਬਿੰਦ ਸਮਰੱਥ ਮਹਾ।
ਤੇ ਸਤਿਗੁਰੂ ਜੀ ਦਾ ਜਾਣਾ ਜ਼ਰੂਰੀ ਹੈ ਤੇ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਹੜੇ ਕਿ ਸਮਰੱਥ ਗੁਰੂ ਨੇ।
ਗੁਰ ਅਕੰਤ ਦਮੋਦਰੀ ਨਿਕਟ ਸੋ ਬੈਠੀ ਆਏ।
ਤੇ ਕੀ ਹੋਇਆ, ਹਰਗੋਬਿੰਦ ਸਾਹਿਬ ਮਹਾਰਾਜ ਜੀ ਇਕਾਂਤ ਥਾਂ ਵਿੱਚ ਬੈਠੇ ਐ, ਇੰਨੇ ਨੂੰ ਮਾਤਾ ਦਮੋਦਰੀ ਜੀ ਸਤਿਗੁਰਾਂ ਦੇ ਕੋਲ ਆ ਕੇ ਬੈਠ ਗਈ।
ਤਿਸ ਕੀ ਬਹਿਣ ਪ੍ਰਸੰਗ ਕੋ ਸਗਰੋ ਦਿਓ ਸੁਨਾਏ।
ਤੇ ਉਹਨੇ ਆ ਕੇ ਹੁਣ ਮਤਲਬ ਖੂਨ ਦਾ ਰਿਸ਼ਤਾ ਹੈ, ਅੰਦਰਲੀ ਜਿਹੜੀ ਖਿੱਚ ਹੁੰਦੀ ਹੈ ਭੈਣਾਂ ਦੀ, ਮਾਤਾ ਪਿਤਾ ਦੀ, ਉਹਨੂੰ ਅੰਦਰੋਂ ਖਿੱਚ ਪੈਂਦੀ ਹੈ ਤੇ ਮਹਾਰਾਜ ਨੂੰ ਆ ਕੇ ਕਹਿੰਦੀ, ਸੱਚੇ ਪਾਤਸ਼ਾਹ, ਜੇ ਆਪਾਂ ਮੇਰੀ ਭੈਣ ਰਾਮੋ ਨੂੰ ਮਿਲ ਆਈਏ ਜਾ ਕੇ। ਹਾਂਜੀ, ਅੰਦਰੋਂ ਪ੍ਰੇਮ ਜਾਗਿਆ ਤੇ ਆਪਾਂ ਨੂੰ ਜਾਣਾ ਚਾਹੀਦਾ। ਉਹਨਾਂ ਨੇ ਸੁਣਿਆ ਵੀ ਨਵਾਂ ਘਰ ਪਾਇਆ ਤੇ ਉਹਨਾਂ ਨੇ ਆਪਾਂ ਨੂੰ ਬੁਲਾਉਣਾ ਚਾਹਿਆ ਤੇ ਸਾਰਾ ਪ੍ਰਸੰਗ ਸੁਣਾ ਰਹੀ ਹੈ।
ਸਾਈਂ ਦਾਸ ਸਦਨ ਚਿਨ ਬਾਇਓ, ਪਿਖ ਸੁੰਦਰ ਪ੍ਰਣ ਹਿਰਦੇ ਬਸਾਇਓ।
ਤੇ ਮੈਨੂੰ ਪਤਾ ਲੱਗਿਆ ਵੀ ਸਾਈਂ ਦਾਸ ਨੇ ਨਵਾਂ ਘਰ ਬਣਾਇਆ ਤੇ ਉਹਨੇ ਸੋਹਣਾ ਘਰ ਤੇ ਤਿਆਰ ਕਰ ਲਿਆ, ਹਿਰਦੇ ਵਿੱਚ ਇੱਕ ਪ੍ਰਣ ਕੀਤਾ ਹੋਇਆ ਹੈ।
ਤੋਹੇ ਸਹਿਤ ਚੈ ਹਮੇ ਬਸਾਇਓ, ਇਸ ਕਾਰਨ ਤੇ ਇਹਾ ਨ ਆਇਓ।
ਤੇ ਉਹ ਕਹਿੰਦਾ ਵੀ ਤੁਹਾਨੂੰ ਤੇ ਸਾਨੂੰ ਪਰਿਵਾਰ ਸਮੇਤ ਆਪਾਂ ਨੂੰ ਉੱਥੇ ਵਸਾਉਣਾ ਚਾਹੁੰਦੇ ਆ। ਉਹ ਕਹਿੰਦਾ ਇੰਨਾ ਸਮਾਂ, ਜਿੰਨਾ ਸਮਾਂ ਤੁਸੀਂ ਇੱਥੇ ਨਹੀਂ ਆਉਂਦੇ।
ਦਵੀਪਤ ਸਿਮਰਤ ਚਾਤ੍ਰਿਕ ਜੈਸੇ, ਨਿਸ ਦਿਨ ਮੈਂ ਬਿਸਰਤ ਨ ਕੈਸੇ।
ਹਾਂ, ਕਹਿੰਦੇ ਓਨਾ ਸਮਾਂ ਅਸੀਂ ਵਿਸਰਾਮ ਨਹੀਂ ਕਰਨਾ। ਜਿਵੇਂ ਚਾਤ੍ਰਿਕ ਸਿਮਰਨ ਕਰਦਾ ਹੈ, ਇਸੇ ਤਰ੍ਹਾਂ ਦਿਨ ਰਾਤ ਵਾਹਿਗੁਰੂ ਪਰਮੇਸ਼ਰ ਨੂੰ ਉਹ ਵੀ ਵਿਸਾਰਦੇ ਨਹੀਂ ਹੈ।
ਦੇਹੋ ਸਲਾਇ ਕਿਮ ਕਰੇ ਪਿਆਨਾ, ਮਿਲੇ ਤਿਨੂ ਬਿਰਹਿ ਕਰੇ ਹਾਨਾ।
ਤੇ ਸਾਈਂ ਜੀ ਕਿਰਪਾ ਕਰੋ, ਦੱਸੋ ਆਪਾਂ ਕਿਵੇਂ ਕਰੀਏ ਹੁਣ, ਜਾਣ ਦੀ ਸਲਾਹ ਦੱਸੋ ਸਾਨੂੰ, ਆਪਾਂ ਕਿਵੇਂ ਜਾਣਾ ਤੇ ਕਿਵੇਂ ਉਹਨਾਂ ਨੂੰ ਮਿਲੀਏ, ਉਹਨਾਂ ਦਾ ਜਿਹੜਾ ਵਿਛੋੜੇ ਦਾ ਦੁੱਖ ਹੈ ਦੂਰ ਕਰ ਦਈਏ।
ਸੁਨ ਦਮੋਦਰੀ ਭਗਨ ਪ੍ਰਸੰਗ, ਬਿਨੈ ਭਣੀ ਮਨ ਸੰਗ ਅਮੰਗ।
ਜਦੋਂ ਛੇਵੇਂ ਪਾਤਸ਼ਾਹ ਨੇ ਮਾਤਾ ਦਮੋਦਰੀ ਜੀ ਦੇ ਕੋਲੋਂ ਆਪਣੀ ਭੈਣ ਦਾ ਪ੍ਰਸੰਗ ਸੁਣਿਆ ਤੇ ਬੜੇ ਉਤਸ਼ਾਹ ਦੇ ਨਾਲ ਮਹਾਰਾਜ ਬੇਨਤੀ ਕਰਦੇ ਐ।
ਬਾਸ਼ਤ ਬਾਨੀ ਕਾਨ ਸੁਨਾਈ, ਸਾਈਂ ਦਾਸ ਭਗਨ ਕੋ ਸਾਈ।
ਤੇ ਛੇਵੇਂ ਪਾਤਸ਼ਾਹ ਕਹਿੰਦੇ ਆ, ਸਾਡੇ ਮਨ ਦੀ ਗੱਲ ਕਰਤੀ ਦਮੋਦਰੀ ਅੱਜ ਤਾਂ। ਤੇ ਸਾਈਂ ਦਾਸ ਜੀ ਸਾਨੂੰ ਤੇ ਤੁਹਾਡੀ ਭੈਣ ਜਿਹੜੇ ਹੈ ਉਹ ਬੜਾ ਯਾਦ ਕਰਦੇ ਹੈ।
ਏਵ ਕਾਮਨਾ ਜੇ ਤਿਨ ਕੀਨ, ਦੰਪਤ ਸਿਮਰਤ ਜੇ ਬਨ ਦੀਨ।
ਹਾਂ, ਜੇ ਉਹ ਇਸੇ ਤਰ੍ਹਾਂ ਸਾਨੂੰ ਯਾਦ ਕਰਦੇ ਆ, ਦੀਨ ਨਿਮਾਣੇ ਹੋ ਕੇ ਬੇਨਤੀਆਂ ਕਰਦੇ ਐ।
ਅਹ ਪ੍ਰੇਮ ਬਸ ਬਿਰਦ ਤੁਮਾਰੇ, ਦਾਸਨ ਕੇ ਸਦ ਹੀ ਹਿਤਕਾਰੇ।
ਤੇ ਮਹਾਰਾਜ ਤੁਸੀਂ ਫਿਰ ਕਿਰਪਾ ਕਰੋ, ਆਪਣੇ ਦਾਸਾਂ ਦੇ ਤੁਸੀਂ ਤੇ ਲਾਜ ਰੱਖਦੇ ਹੋ, ਤੇ ਸਾਈਂ ਦਾਸ ਜੀ ਮੇਰੀ ਭੈਣ ਰਾਮੋ ਜੀ ਦੀ ਵੀ ਲਾਜ ਰੱਖੋ ਤੇ ਉਹ ਤੁਹਾਨੂੰ ਯਾਦ ਕਰਦੇ ਐ।
ਬਹੁਰ ਸੰਬੰਧ ਅਹੈ ਤਿਨ ਸਾਥ, ਚਲੋ ਮਿਲੋ ਤੂਰ ਨਹੀਂ ਨਾਥ।
ਮਹਾਰਾਜ ਇੱਕ ਤੇ ਤੁਹਾਡੇ ਸਿੱਖ ਹੈ, ਦੂਸਰਾ ਆਪਣਾ ਰਿਸ਼ਤੇਦਾਰੀ ਹੈ, ਉਹਨਾਂ ਨਾਲ ਸੰਬੰਧ ਆਪਣਾ ਪਰਿਵਾਰ ਦਾ ਰਿਸ਼ਤਾ ਵੀ ਹੈ, ਤੇ ਜਿਵੇਂ ਤੁਸੀਂ ਕਹੋ ਤੇ ਚੱਲ ਕੇ ਆਪਾਂ ਉਹਨਾਂ ਨੂੰ ਮਿਲੀਏ।
ਬਿਛੁਰਨ ਤੇ ਬੀਤਿਓ ਚਿਰ ਕਾਲ, ਦੇਖਣ ਕੋ ਚਿਤ ਚਹਤ ਬਸਾਲ।
ਮਹਾਰਾਜ ਮੇਰਾ ਵੀ ਬੜਾ ਚਿੱਤ ਕਰਦਾ ਮੈਂ ਆਪਣੀ ਭੈਣ ਨੂੰ ਮਿਲ ਆਵਾਂ ਜਾ ਕੇ, ਤੇ ਆਪਣੀ ਭੈਣ ਨੂੰ ਮਿਲਾਂਗੀ ਤੇ ਮੇਰਾ ਵੀ ਮਨ ਖੁਸ਼ ਹੋ ਜਾਵੇਗਾ।
ਸ੍ਰੀ ਗੁਰੂ ਕਹਿਓ ਕਰੋ ਅਬ ਤਿਆਰੀ, ਗਮੋ ਡਰੋਲੀ ਬਿਲਮ ਬਸਾਰੀ।
ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਫਿਰ ਇਸ ਤਰ੍ਹਾਂ ਕਰੋ ਦਮੋਦਰੀ ਜੀ, ਤਿਆਰੀ ਕਰੋ ਫਿਰ, ਡਰੌਲੀ ਜਾਣ ਦੀ ਤਿਆਰੀ ਕਰ ਲਵੋ।
ਨਿਸ਼ ਦਿਨ ਕਸਕਤ ਹੈ ਮਨ ਮੇਰ, ਜਾਣ ਜਾਣ ਤਿਨ ਪ੍ਰੇਮ ਕਨੇਰ।
ਤੇ ਤੁਸੀਂ ਜਾਣ ਦੀ ਤਿਆਰੀ ਕਰੋ, ਜਦ ਮੈਂ ਉਹਨਾਂ ਦੇ ਇੰਨੇ ਗੂੜ੍ਹੇ ਪ੍ਰੇਮ ਨੂੰ ਜਾਣਦਾ ਹਾਂ।
ਰਹਿਓ ਨ ਜਾਏ ਮੋਹਿ ਤੇ ਕੈਸੇ, ਬੰਦ ਜਿਬਾਰੂ ਬਾਰੀ ਜੈਸੇ।
ਤੇ ਮੇਰਾ ਵੀ ਪ੍ਰੇਮ ਉਹਨਾਂ ਦੇ ਨਾਲ ਬਹੁਤ ਹੈ ਰਿਹਾ, ਮੈਥੋਂ ਵੀ ਨਹੀਂ ਜਾਂਦਾ। ਇਸ ਤਰ੍ਹਾਂ ਜਾਣੋ ਜਿਵੇਂ ਕੋਈ ਰੇਤੇ ਦਾ ਬੰਨ੍ਹ ਲਾ ਦੇਵੇ ਤੇ ਉਹ ਬਹੁਤਾ ਟਾਈਮ ਨਹੀਂ ਖੜਦਾ ਹੁੰਦਾ। ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਸਿੱਖ ਹੈ। ਸਤਿਗੁਰੂ ਕਹਿੰਦੇ ਹੁਣ ਮੈਥੋਂ ਵੀ ਆਪਣੇ ਪਿਆਰਿਆਂ ਨੂੰ ਮਿਲਣ ਬਿਨਾਂ ਰਹਿਆ ਨਹੀਂ ਜਾਣਾ।
ਇਮ ਕਹਿ ਮਾਤਾ ਕੇ ਢਿਗ ਆਏ, ਚੌ ਦਿਸ ਕੇ ਪਰਛਤਾਬ ਸੁਨਾਏ।
ਇਸੇ ਤਰ੍ਹਾਂ ਫਿਰ ਇਹ ਚੱਲ ਕੇ ਹਰਗੋਬਿੰਦ ਸਾਹਿਬ ਮਹਾਰਾਜ ਮਾਤਾ ਗੰਗਾ ਜੀ ਕੋਲੇ ਆ ਗਏ। ਮਾਤਾ ਗੰਗਾ ਜੀ ਨੂੰ, ਆਪਣੀ ਮਾਤਾ ਜੀ ਨੂੰ ਆ ਕੇ ਕਹਿੰਦੇ, ਦੋਵੇਂ ਪਾਸਿਆਂ ਤੋਂ ਮਾਤਾ ਜੀ ਪ੍ਰੇਮ ਖਿੱਚ ਪਾ ਰਹੇ ਹੈ। ਡਰੌਲੀ ਭਾਈ ਕੀ ਮੇਰੇ ਸਾਢੂ ਜੀ ਵੈਸੇ ਐ, ਬੀਬੀ ਰਾਮੋ ਯਾਦ ਕਰਦੇ, ਉਹਨੇ ਨਵਾਂ ਘਰ ਪਾਇਆ ਤੇ ਉਹ ਆਪਣੇ ਘਰ ਦੇ ਵਿੱਚ ਓਨਾ ਸਮਾਂ ਵਸਦੇ ਨੇ ਜਿੰਨਾ ਸਮਾਂ ਅਸੀਂ ਨਹੀਂ ਜਾਂਦੇ। ਤੇ ਦੂਸਰੇ ਪਾਸੇ ਅਲਮਸਤ ਸਾਧੂ ਬੈਠਾ ਨਾਨਕ ਮੱਤੇ, ਉਹ ਵੀ ਸਾਨੂੰ ਯਾਦ ਕਰਦਾ ਹੈ ਤੇ ਉਹਨਾਂ ਦੇ ਕੋਲੇ ਜਾਣਾ ਵੀ ਜ਼ਰੂਰੀ ਹੈ।
ਨਾਨਕ ਮਤੈ ਜ਼ਰੂਰੀ ਜਾਣਾ, ਤਹਾਂ ਸਾਧ ਕੇ ਪ੍ਰੇਮ ਮਹਾਨਾ।
ਉੱਥੇ ਨਾਨਕ ਮੱਤੇ ਜਾਣਾ ਵੀ ਜ਼ਰੂਰੀ ਹੈ ਤੇ ਸਾਧੂ ਬੜੇ ਪ੍ਰੇਮ ਦੇ ਨਾਲ ਸਾਨੂੰ ਯਾਦ ਕਰ ਰਿਹਾ ਹੈ।
ਝਗਰੈ ਕੰਨ ਪਾਟੇ ਜੋਗੀਨ, ਸਿੱਖ ਏਕਲ ਕੋ ਕੀਨ ਸਦੀਨ।
ਹੁਣ ਸਾਧੂ ਇਹ ਜਿਹੜਾ ਜੋਗ ਅਲਮਸਤ ਸਾਧੂ ਹੈ, ਇਕੱਲਾ ਹੈ, ਗੁਰੂ ਕਾ ਸਿੱਖ ਹੈ। ਦੂਸਰੇ ਪਾਸੇ ਉੱਥੇ ਕੰਨ ਪਾਟੇ ਜੋਗੀ ਬਹੁਤੇ ਰਹਿੰਦੇ ਐ ਤੇ ਉਹ ਸਿੱਖ ਦੇ ਨਾਲ ਝਗੜਾ ਕਰਦੇ ਨੇ।
ਸਤਿਗੁਰ ਕੋ ਇਸਥਾਨ ਬਗਾਰਾ, ਹਮਰੋ ਤਰਾਸ ਨਹੀਂ ਉਰ ਧਾਰਾ।
ਤੇ ਉਹਨਾਂ ਜੋਗੀਆਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਸਥਾਨ ਨੂੰ ਵਿਗਾੜ ਦਿੱਤਾ ਹੈ, ਦਿਲ ਵਿੱਚ ਸਾਡਾ ਡਰ ਵੀ ਨਹੀਂ ਮੰਨਿਆ।
ਬਣੋ ਸਹਾਇ ਸਥਾਨ ਸ਼ਰਾਬ, ਬਿਲਮ ਬਹੀਨ ਤਹਾਂ ਕੋ ਜਬ।
ਤੇ ਹੁਣ ਅਸੀਂ ਜਾ ਕੇ ਉਹ ਅਸਥਾਨ ਛਡਾਉਣਾ, ਸਾਧੂ ਦੀ ਸਹਾਇਤਾ ਕਰਨੀ ਹੈ, ਕਿਸੇ ਦੇਰ ਤੋਂ ਬਗੈਰ ਅਸੀਂ ਉੱਥੇ ਜਾਣਾ ਹੈ।
ਦੁਤੀਆ ਪ੍ਰਸੰਗ ਡਰੌਲੀ ਮਾਹੇ, ਤੋਰ ਨਿਖਾ ਕੀ ਭਗਨੀ ਤਾਹੇ।
ਦੂਸਰਾ ਪ੍ਰਸੰਗ ਡਰੌਲੀ ਦਾ, ਉੱਥੇ ਤੁਹਾਡੀ ਨੂੰਹ ਦੀ ਭੈਣ ਰਹਿੰਦੀ ਹੈ।
ਪਤ ਜੋਤ ਸਿਮਰਤ ਸਦਨ ਉਤਾਰਨ, ਹਮ ਹਿਤ ਕੀਨ ਨਬੀਨ ਉਸਾਰਨ।
ਤੇ ਉਹਨਾਂ ਦੇ ਹੁਣ ਰਹਿਣਾ ਉੱਥੇ ਤੇ ਉਹ ਓਨਾ ਸਮਾਂ ਨਿਵਾਸ ਨਹੀਂ ਕਰਦੇ ਜਿੰਨਾ ਸਮਾਂ ਆਪਾਂ ਜਾਂਦੇ ਨਹੀਂ। ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਜਾਈਏ ਤੇ ਦਿਨ ਰਾਤ ਸਾਨੂੰ ਉਹ ਯਾਦ ਕਰਦੇ ਐ।
ਤਿਸ ਮੈਂ ਆਪ ਨ ਪਰਬਿਸ਼ ਹੋਏ, ਪ੍ਰਥਮ ਨਿਵਾਸ ਗੁਰੂ ਕੋ ਹੋਏ।
ਮਾਤਾ ਗੰਗਾ ਜੀ ਨੇ ਆਪਣੇ ਪੁੱਤਰ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸਲਾਹ ਦਿੱਤੀ ਤੇ ਕਹਿਣ ਲੱਗੀ, ਪੁੱਤਰ ਜੀ,
ਅਵਾਸੇ ਆਪ ਬਸੈ ਤਹ ਚਾਹੈ, ਨਿਹ ਦਿਨ ਮਮ ਸਿਮਰਨ ਮਨ ਆਹੈ।
ਤੁਹਾਡਾ ਕਹਿੰਦੀ ਪਹਿਲਾਂ ਪੂਰਬ ਵੱਲ ਜਾਣਾ ਬਣਦਾ, ਮਤਲਬ ਵੀ ਨਾਨਕ ਮੱਤੇ ਜਾਣਾ ਬਣਦਾ। ਉੱਥੇ ਬਹੁਤ ਸਮਾਂ ਲੱਗੇਗਾ ਜਾਣ ਦੇ ਵਿੱਚ ਵੀ, ਤੇ ਤੁਸੀਂ ਉੱਥੇ ਜ਼ਰੂਰ ਪਹੁੰਚੋ।
ਸੁਣ ਮਾਤਾ ਨੇ ਸੁਤ ਚਿਤ ਕੇਰੀ, ਕਿਹੋ ਬਾਟ ਤੁਮ ਪਰੇ ਕਨੇਰੀ।
ਤੇ ਫਿਰ ਪਰਿਵਾਰ ਸਮੇਤ ਡਰੌਲੀ ਵੀ ਜਾਣਾ ਚਾਹੁੰਦੇ ਹੋ, ਉੱਥੇ ਵੀ ਪ੍ਰੇਮ ਨੂੰ ਸੰਭਾਲਣਾ ਚਾਹੁੰਦੇ ਹੋ।
ਪੂਰਬ ਮਹਿ ਸਥਾਨ ਬਹੁ ਦੂਰ, ਤਹਾਂ ਜਾਨ ਕੋ ਚਾਹੈ ਜ਼ਰੂਰ।
ਹਾਂ, ਉੱਥੇ ਕਹਿੰਦੇ ਜਾਣਾ ਜ਼ਰੂਰੀ ਹੈ, ਪੂਰਬ ਦੇ ਵੱਲ ਨਾਨਕ ਮੱਤੇ ਵੱਲ ਜਾਣਾ ਤੁਹਾਡਾ ਬਹੁਤ ਜ਼ਰੂਰੀ ਹੈ।
ਬਹੁਰ ਡਰੋਲੀ ਜੁਤ ਪਰਬਾਰ, ਗਮਨੇ ਚਾਹਤ ਪ੍ਰੇਮ ਸੰਭਾਰ।
ਤੇ ਇਧਰ ਡਰੌਲੀ ਦੇ ਵਿੱਚ ਵੀ ਆਪਣਾ ਪਰਿਵਾਰ ਰਹਿੰਦਾ, ਉੱਥੇ ਜਾ ਕੇ ਵੀ ਪ੍ਰੇਮ ਦੀ ਸੰਭਾਲਣਾ ਕਰਨੀ ਹੈ।
ਤੁਮ ਸਮਰੱਥ ਕਰੋ ਜਿਮ ਭਾਵੈ, ਜਿਸ ਕਰ ਬੇਬਿਨ ਨਹਿ ਬਣ ਆਵੈ।
ਤੇ ਪੁੱਤਰ ਜੀ, ਤੁਸੀਂ ਤੇ ਸਮਰੱਥ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਸੇ ਤਰ੍ਹਾਂ ਕਰੋ।
ਸੁਣ ਗੰਗਾ ਤੇ ਗੁਰੂ ਅਚਾਰੀ, ਇਸ ਪ੍ਰਕਾਰ ਹਮ ਹਿਰਦੇ ਵਿਚਾਰੀ।
ਫਿਰ ਮਾਤਾ ਗੰਗਾ ਜੀ ਪਾਸੋਂ ਗੁਰੂ ਜੀ ਨੇ ਜਦੋਂ ਸੁਣਿਆ ਤੇ ਫਿਰ ਇਸ ਤਰ੍ਹਾਂ ਕਹਿ ਦਿੱਤਾ।
ਦੋਨੋਂ ਨੁਖਾ ਸੰਗ ਨਿਜ ਲੀਜੈ, ਗਮਨ ਡਰੌਲੀ ਕੋ ਤੁਮ ਕੀਜੈ।
ਮਹਾਰਾਜ ਕਹਿੰਦੇ ਮਾਤਾ ਗੰਗਾ ਜੀ ਨੂੰ ਕਹਿੰਦੇ, ਮਾਤਾ ਜੀ ਫਿਰ ਇਸ ਤਰ੍ਹਾਂ ਕਰੋ, ਤੁਸੀਂ ਆਪਣੀਆਂ ਦੋਵਾਂ ਨੂੰਹਾਂ ਨੂੰ, ਮਤਲਬ ਮਾਤਾ ਦਮੋਦਰੀ ਜੀ ਤੇ ਮਾਤਾ ਨਾਨਕੀ ਜੀ, ਇਹਨਾਂ ਨੂੰ ਨਾਲ ਲੈ ਕੇ ਡਰੌਲੀ ਨੂੰ ਚਲੇ ਜਾਵੋ।
ਚੱਲ ਧੀਰਜ ਦਿਓ ਸਾਈਂ ਦਾਸ, ਮਿਲ ਕਰ ਵਾਸੋ ਤਾਹੇ ਆਵਾਸ।
ਤੇ ਸਾਈਂ ਦਾਸ ਨੂੰ ਜਾ ਕੇ ਧੀਰਜ ਦੇਵੋ, ਉਹਨਾਂ ਦੇ ਘਰ ਵਿੱਚ ਜਾ ਕੇ ਰਹੋ।
ਦਾਸੀ ਦਾਸ ਲਿਹੋ ਸਭ ਸੰਗ, ਸੁਬਟ 25 ਸੋ ਚੱਡੇ ਤਰੰਗ।
ਤੇ ਤੁਸੀਂ ਆਪਣੇ ਨਾਲ ਦਾਸੀਆਂ ਨੂੰ, ਦਾਸਾਂ ਨੂੰ, ਸੇਵਕਾਂ ਨੂੰ ਲੈ ਕੇ ਜਾਣਾ ਤੇ 25 ਸਿੱਖ ਘੋੜਸਵਾਰ ਉਹਨਾਂ ਨੂੰ ਸੂਰਮਿਆਂ ਨੂੰ ਨਾਲ ਲੈ ਜਾਵੋ।
ਸਿਅੰਦਨ ਬਹਿਲ ਸੰਕਟ ਤਾ ਭਾਰਾ, ਸਣੈ ਸਣੈ ਕਰ ਪੰਥ ਪਧਾਰਾ।
ਤੇ ਫਿਰ ਤੁਸੀਂ ਆਪਣਾ ਜਿਹੜਾ ਸਾਜੋ ਸਮਾਨ, ਕੀਮਤੀ ਸਮਾਨ ਤੁਹਾਨੂੰ ਚਾਹੀਦਾ ਉਹ ਵੀ ਆਪਣਾ ਨਾਲ ਲੈ ਜਾਣਾ ਤੇ ਹੌਲੀ ਹੌਲੀ ਰਾਹ ਰਾਹ ਪੈ ਜਾਵੋ।
ਸੁਖ ਸੋ ਸਭ ਸੰਭਾਰ ਬਸੀਜੈ, ਹਮ ਅਵਗਣ ਪ੍ਰਥੀਖਣ ਕੀਜੈ।
ਸਭ ਦੇ ਸੰਭਾਲ ਕਰਕੇ ਸੁੱਖ ਨਾਲ ਵਸੋ ਤੇ ਸਾਡੇ ਆਉਣ ਤੱਕ ਉੱਥੇ ਰਹਿ ਕੇ ਸਾਡਾ ਇੰਤਜ਼ਾਰ ਕਰਨਾ।
ਦਿਨ ਕੇਤਕ ਮੈਂ ਹਮ ਚੱਲੇ ਆਬੈ, ਮਿਲੇ ਡਰੋਲੀ ਆਨੰਦ ਪਾਵੈ।
ਹਾਂ, ਕੁਝ ਦਿਨਾਂ ਬਾਅਦ ਬਸ ਅਸੀਂ ਚੱਲ ਕੇ ਡਰੌਲੀ ਆ ਜਾਣਾ, ਫਿਰ ਉੱਥੇ ਆਪਾਂ ਸਾਰਾ ਪਰਿਵਾਰ ਮਿਲ ਕੇ ਆਨੰਦ ਦੇ ਨਾਲ ਰਹਾਂਗੇ।
ਇਵ ਮਸਲਤ ਕਰ ਮਾਤਾ ਸਾਥ, ਨਿਕਸੇ ਆਏ ਸਭਾ ਮੈਂ ਨਾਥ।
ਇਸੇ ਤਰ੍ਹਾਂ ਮਾਤਾ ਗੰਗਾ ਜੀ ਦੇ ਨਾਲ ਰਹਿ ਕਰਕੇ ਛੇਵੇਂ ਪਾਤਸ਼ਾਹ ਜੀ ਫਿਰ ਬਾਹਰ ਨਿਕਲ ਕੇ ਸਭਾ ਦੇ ਵਿੱਚ ਆ ਗਏ।
ਬਿਰਧ ਜੁਤ ਸਭ ਮਸੰਦਨ ਸੰਗ, ਚਲਬੇ ਵਰਣਿਓ ਸਕਲ ਪਰਸੰਗ।
ਬਾਬਾ ਬੁੱਢਾ ਜੀ ਸਮੇਤ ਸਾਰੇ ਮਸੰਦਾਂ ਨੂੰ ਨਾਲ ਚੱਲਣ ਦਾ ਜਿਹੜਾ ਪ੍ਰਸੰਗ ਸੁਣਾ ਦਿੱਤਾ।
ਬਣਿਓ ਬਸ਼ੱਕ ਜਾਣ ਹਮਾਰਾ, ਕਰ ਨਿਰਣੈ ਚਿਤ ਲੀਨ ਵਿਚਾਰਾ।
ਤੇ ਸਤਿਗੁਰੂ ਕਹਿੰਦੇ ਸਾਡਾ ਜਾਣਾ ਉੱਥੇ ਬਹੁਤ ਜ਼ਰੂਰੀ ਹੈ ਤੇ ਇਹ ਨਿਰਣਾ ਕਰਕੇ ਮਨ ਵਿੱਚ ਵਿਚਾਰ ਕਰ ਲਵੋ।
ਬਿਰੋ ਹੋਣ ਤੇ ਸਭ ਅਕਲਾਏ, ਨਿਜ ਨਿਜ ਹਿਤ ਕੇ ਬਾਕ ਸੁਨਾਏ।
ਵਿਛੋੜਾ ਹੋਣ ਤੇ ਸਾਰੇ ਵਿਆਕੁਲ ਹੋ ਗਏ। ਸਾਰਿਆਂ ਨੇ ਆਪਣੇ ਮਨ ਦੀਆਂ ਗੱਲਾਂ ਛੇਵੇਂ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ ਫਿਰ ਤੁਸੀਂ ਕਦੋਂ ਆਵੋਗੇ? ਹੁਣ ਤਾਂ ਤੁਸੀਂ ਚਲੇ ਜਾਵੋਗੇ। ਸਿੱਖ ਸੇਵਕ ਜਿਹੜੇ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਸੀਗੇ ਤੇ ਉਹ ਵੀ ਸਤਿਗੁਰਾਂ ਦੇ ਨਾਲ ਗੱਲਾਂ ਕਰਨ ਲੱਗੇ ਐ।
ਦੀਨ ਅਖਿਲ ਕੋ ਧੀਰ ਘਨੇਰੇ, ਕਰੀ ਮਾਤ ਤਿਆਰੀ ਤਿਸ ਬੇਰੇ।
ਤੇ ਸਾਰਿਆਂ ਨੂੰ ਸਤਿਗੁਰੂ ਜੀ ਨੇ ਧੀਰਜ ਦਿੱਤਾ। ਮਾਤਾ ਗੰਗਾ ਜੀ ਦੇ ਕੋਲੇ ਆਏ ਤੇ ਮਾਈਆਂ ਬੀਬੀਆਂ ਆਈਆਂ, ਉਹਨਾਂ ਨੇ ਆ ਕੇ ਕਹਿਆ, ਮਾਤਾ ਜੀ ਤੁਸੀਂ ਤੇ ਚੱਲੇ ਹੋ, ਸਾਡਾ ਤੇ ਜੀ ਨਹੀਂ ਲੱਗਣਾ। ਮਾਤਾ ਜੀ ਕਹਿੰਦੇ ਆ, ਭਾਈ ਕੋਈ ਗੱਲ ਨਹੀਂ, ਥੋੜੇ ਦਿਨਾਂ ਦੀ ਗੱਲ ਆ, ਅਸੀਂ ਦੁਬਾਰੇ ਵਾਪਸ ਫੇਰ ਇੱਥੇ ਆਵਾਂਗੇ। ਤੇ ਇਸ ਤਰ੍ਹਾਂ ਫਿਰ ਉਸ ਤੋਂ ਬਾਅਦ ਕੀ ਘਟਨਾ ਵਾਪਰੀ, ਕਿਵੇਂ ਸਤਿਗੁਰੂ ਜੀ ਅਲਮਸਤ ਜੋਗੀ ਤੱਕ ਪਹੁੰਚਦੇ ਐ ਤੇ ਜੋ ਵੀ ਪ੍ਰਸੰਗ ਹੋਇਆ, ਛੇਵੇਂ ਪਾਤਸ਼ਾਹ ਭਾਈ ਕੀ ਡਰੌਲੀ ਵੀ ਜਾਂਦੇ ਐ, ਉਹ ਹੁਣ ਆਪਾਂ ਅਗਲੇ ਦਿਨ ਵਿੱਚ ਵਿਚਾਰ ਕਰਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ।